ਬਾਈ ਨਾ ਕੰਗ ਦਾ ਕੰਮ ਬਹੁਤ ਵਧੀਆ ਚੱਲਦਾ। ਅੱਜ ਤਾਂ ਸਿਰਫ ਮੈਨੂੰ ਸੁਨੇਹਾ ਦੇਣ ਵਾਸਤੇ ਕੰਗ ਸਾਹਿਬ ਨੇ ਸੱਦਿਆ। ਕੋਠੀਆਂ ਦਾ ਕੰਮ ਇਹਨਾਂ ਕੋਲੇ ਇੰਨਾ ਹੈ ਕਿ ਮੁੱਕਦਾ ਨਹੀਂ। ਇਹ ਕਹਿੰਦੇ ਵੀ ਮਾਲਕ ਦੀ ਕਿਰਪਾ ਹੋ ਗਈ ਆ, ਦਾਤੇ ਦੀ ਦਇਆ ਹੋਈ ਆ। ਜੇ ਕੋਈ ਵੀ ਪਾਠੀ ਸਿੰਘ ਹੋਵੇ ਜਿਹਦੇ ਬਾਰੇ ਪਿੰਡ, ਉਹਦਾ ਪਿੰਡ ਕਵੇ ਕਿ ਆਹ ਲੋੜਵੰਦ ਪਾਠੀ ਸਿੰਘ ਆ, ਤਾਂ ਉਹਦੇ ਘਰ ਦੇ ਉਹਦੇ ਬੂਹੇ ਦਰਵਾਜ਼ੇ ਹੈ ਨਹੀਂਗੇ, ਤਾਂ ਉਹ ਦਰਵਾਜ਼ਿਆਂ ਦੀ ਸੇਵਾ ਇੱਕ ਮਹੀਨੇ 'ਚ ਇੱਕ ਪਾਠੀ ਸਿੰਘ ਦੇ ਦਰਵਾਜ਼ਿਆਂ ਦੀ ਸੇਵਾ ਉਹਦੇ ਘਰ ਦੇ ਪਰਦਾ ਕਰ ਦਿਆ ਕਰੂਗਾ। ਜਿਹੜਾ ਆਪਣੇ ਲਈ ਲੋਕ ਪਰਲੋਕ ਦੇ ਵਿੱਚ ਪਰਦੇ ਕੱਜਣ ਦੀ ਸਾਰਿਆਂ ਲਈ ਅਰਦਾਸ ਕਰਦਾ ਹਰ ਰੋਜ਼ ਪਾਠੀ ਸਿੰਘ, ਤੇ ਉਹਦੇ ਜੇ ਬੂਹੇ ਨੂੰ ਦਰਵਾਜ਼ਾ ਹੈ ਨਹੀਂਗਾ ਤਾਂ ਬਾਈ ਕੰਗ ਸਾਹਿਬ ਸੇਵਾ ਕਰ ਦਿਆ ਕਰਨਗੇ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, ਪਾਠੀ ਸਿੰਘਾਂ ਨੂੰ ਦੱਸ ਦਿਓ ਵੀ ਹਾਂ ਯਾਰ ਤੁਹਾਡੇ ਕਦਰਦਾਨ ਦੁਨੀਆ ਤੇ ਹੈਗੇ ਆ। ਬਾਕੀ ਆਪਾਂ ਸਵਾਗਤ ਕਰਦੇ ਹਾਂ ਬਾਈ ਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸੇਵਾ ਨੂੰ ਤੁਹਾਡੀ ਨੂੰ ਸਲੂਟ ਆ।
ਬਾਈ ਸਾਡੀ ਕਾਹਦੀ ਹੈ, ਇੱਥੇ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਹੀ ਸਾਡਾ ਐਡਾ ਸਾਥ ਦਿੱਤਾ ਹੈ ਕਿ ਆਪਾਂ ਇੱਥੇ ਤੱਕ ਪਹੁੰਚ ਗਏ।
ਹਾਂ, ਤੇ ਇੱਕ ਗੱਲ ਇਹ ਆ ਵੀ ਜੇ ਇਹ ਸਿੰਘ ਦੀ ਸੇਵਾ ਕਰ ਰਹੇ ਤਾਂ ਐਂ ਵੀ ਨਹੀਂ ਵੀ ਦੂਜਿਆਂ ਦਾ ਚਾਮੀ ਦੇੜ ਰਹੇ ਆ, ਰੇਟ ਜਾਇਜ਼ ਆ।
<laughs> ਉਹ ਪਤਾ ਕਰਕੇ ਆਣ ਆਪਣਾ।
ਹਨਾ ਬਾਈ?
ਸਾਡਾ ਮੇਨ ਮਕਸਦ ਕੀ ਆ? ਦਸੰਧ ਕੱਢਣਾ। ਦੇਖੋ ਪੈਸਾ ਸਾਰੀ ਦੁਨੀਆ ਕਮਾਉਂਦੀ ਆ, ਆਪਣਾ ਮੇਨ ਹੈਗਾ ਵੀ ਆਪਾਂ ਜਿੰਨਾ ਹੋ ਸਕੇ ਕਿਸੇ ਚੰਗੇ ਕਾਰਜ ਚ ਲਾਈਏ। ਕੋਠੀਆਂ ਕਾਰਾਂ ਨਾਲ ਨਹੀਂ ਜਾਣੀਆਂ ਬਾਈ। ਜੇ ਆਪਾਂ ਕੋਈ ਵਧੀਆ ਕੰਮ ਕਰਾਂਗੇ, ਕਿਸੇ ਵਧੀਆ ਮਦਦ ਕਰਾਂਗੇ, ਮਦਦ ਕਾਹਦੀ ਹੋ ਗਈ, ਇਹ ਤਾਂ ਉਹਨਾਂ ਦਾ ਹੱਕ ਹੈ ਜਿਹੜਾ ਆਪਾਂ ਦੇਣਾ ਚਾਹੀਦਾ। ਸਾਰੇ ਆਪਣੇ ਪੰਜਾਬ ਦੇ ਲੋਕ ਆ ਜਿੰਨੇ ਬਾਹਰ ਬੈਠੇ ਆ ਇੰਡੀਆ 'ਚ, ਮਦਦ ਕਰਨੀ ਚਾਹੀਦੀ ਆ ਆਪਣੇ ਪਾਠੀ ਸਿੰਘਾਂ ਦੀ ਸਾਰਿਆਂ ਦੀ।
ਤੇ ਵੀਰੇ ਜਿਹੜੇ ਬੰਦਾ ਆਮ ਕੋਈ ਵੀ ਬੰਦਾ ਤੁਹਾਡੇ ਤੋਂ ਦਰਵਾਜ਼ੇ ਖਰੀਦਦਾ, ਉਹਦੇ ਲਈ ਕੀ ਜ਼ਿੰਮੇਵਾਰੀ ਰਹਿੰਦੀ ਹੈ? ਵੀ ਜਿਹੜਾ ਬੰਦਾ ਹੁਣ ਉਧਰ ਜ਼ਿੰਮੇਵਾਰੀ ਲੈ ਰਿਹਾ, ਇੱਧਰ ਕੀ ਜ਼ਿੰਮੇਵਾਰੀ ਲੈਂਦਾ? ਮੰਨ ਲਓ ਮੇਰਾ ਦਰਵਾਜ਼ਾ ਮੈਂ ਤੁਹਾਡੇ ਤੋਂ ਲਿਆ ਸੀਗਾ, ਆਹ ਦਰਵਾਜ਼ਾ ਇਹ ਖਰਾਬ ਹੋ ਗਿਆ, ਵਿੰਗਾ ਹੋ ਗਿਆ, ਕੀ ਸੂਤ ਕਰਕੇ ਆਉਂਗੇ?
ਠੀਕ ਹੈ, ਬਿਲਕੁਲ। ਮੈਂ ਹੁਣ ਤੁਹਾਨੂੰ ਦੋ ਚਾਰ ਗੱਲਾਂ ਦੱਸਣੀਆਂ। ਦੇਖੋ ਆਪਾਂ ਮਾਰਕੀਟ ਵਾਂਗ ਨਹੀਂ ਕਰਨਾ, ਉਹ ਸਾਡਾ ਸਮਾਨ ਵਿਕ ਗਿਆ ਉਹ ਲੈ ਜਾਓ ਖਰਚ ਜਾਓ। ਮੇਨ ਤੁਹਾਨੂੰ ਮੈਂ ਪਤੇ ਦੀਆਂ ਗੱਲਾਂ ਦੱਸਾਂਗਾ ਇਸ ਵੀਡੀਓ ਵਿੱਚ। ਸਾਡਾ ਮੇਨ ਮਕਸਦ ਆ, ਭਾਈ ਸਾਹਿਬ ਹੋਰੀ ਪੂਰੇ ਸੂਝਵਾਨ ਬੰਦੇ ਆ, ਐਵੇਂ ਨਹੀਂ ਹੈ ਵੀ ਆਪਾਂ ਕੋਈ ਮਾਰਕੀਟਿੰਗ ਜ਼ਿਆਦਾ ਕਰ ਰਹੇ ਹਾਂ ਵੀ ਸਾਤੋਂ ਲੈ ਕੇ ਜਾਓ। ਸਭ ਤੋਂ ਪਹਿਲੀ ਗੱਲ ਹੈ, ਜਿਹੜੀ ਚੀਜ਼ ਆਪਾਂ ਦਵਾਂਗੇ ਉਹਦੇ ਵਿੱਚ ਸਾਡੇ ਪਾਸ ਜ਼ੀਰੋ ਤੋਂ ਲੈ ਕੇ ਹੀਰੋ ਵਾਲੀ ਕੁਆਲਿਟੀ ਹੈਗੀ ਹੈ। ਕਿਸੇ ਨੇ ਜਿੰਨੇ ਪੈਸੇ ਖਰਚਣੇ ਉਹਦੇ ਵਿੱਚ ਉਹਨੂੰ ਸੈਟੀਸਫੈਕਸ਼ਨ ਵਾਲੀ ਚੀਜ਼ ਦੇਵਾਂਗੇ। ਜੇ ਚੀਜ਼ ਮੰਨ ਲਓ ਆਪਾਂ ਵਧੀਆ ਚੀਜ਼ ਦਿੱਤੀ ਹੈ, ਉਹਦੀ ਗਾਰੰਟੀ ਤੁਹਾਨੂੰ ਮੈਂ ਦਿੱਤੀ ਹੈ, ਤੇ ਉਹਦੇ ਵਿੱਚ ਜੇ ਆਪਾਂ ਲਿਖਣਾ ਹੈ ਪੂਰਾ ਵੀ ਆਪਾਂ ਕੱਲ੍ਹ ਨੂੰ ਜੇ ਦਿੱਕਤ ਆਈ ਆਪਾਂ ਚੇਂਜ ਕਰਕੇ ਦਵਾਂਗੇ।
ਨਹੀਂ, ਚੇਂਜ ਕਰਨ ਦਾ ਮਤਲਬ ਦਰਵਾਜ਼ਾ ਬਦਲ ਕੇ ਦੇਵੋਗੇ?
ਜੇ ਬਦਲਣੇ ਵਾਲਾ ਹੋਇਆ ਤਾਂ ਬਦਲਾਂਗੇ, ਜੇ ਉਹੀ ਸੈੱਟ ਹੁੰਦਾ ਹੋਇਆ ਤਾਂ ਉਹੀ ਸੈੱਟ ਕਰਕੇ ਦੇਖਾਂਗੇ ਪਹਿਲ, ਉਸ ਤੋਂ ਬਾਅਦ ਬਦਲ ਦਾਂਗੇ ਜੇ ਬਦਲਣੇ ਵਾਲਾ ਹੋਇਆ।
ਵੀ ਮਤਲਬ ਬੰਦਾ ਜੇ ਦਰਵਾਜ਼ਾ ਤੁਹਾਡਾ ਜਮਾਂ ਖਰਾਬ ਹੋ ਗਿਆ, ਸੈੱਟ ਜੇ ਤੇ ਹੋਰ ਲੈ ਜੇ।
ਬਿਲਕੁਲ।
ਐਵੇਂ ਨਾ ਗੱਲ?
ਬਿਲਕੁਲ ਬਿਲਕੁਲ।
ਐਵੇਂ ਨਾ ਗੱਲਬਾਤ। ਕਿੱਥੇ ਕਿੱਥੇ ਕੰਮ ਚੱਲੀ ਜਾਂਦਾ ਕੰਗ ਸਾਹਿਬ?
ਤੁਹਾਡੇ ਇਲਾਕੇ ਸਾਡਾ ਪੂਰੇ ਪੰਜਾਬ, ਮੱਧ ਪ੍ਰਦੇਸ਼ ਤੱਕ ਆਪਣਾ ਮਾਲ ਜਾਂਦਾ ਬਾਈ।
ਜੀ।
ਦੂਰ ਦੂਰ ਤੋਂ ਸਾਡੇ ਕੋਲ ਲੋਕ ਆਉਂਦੇ ਆ। ਮੇਨ ਹੈਗਾ ਆਪਾਂ ਸੈਟੀਸਫੈਕਸ਼ਨ ਵਾਲੀ ਚੀਜ਼ ਦਿੰਦੇ ਆ ਹਰੇਕ ਨੂੰ।
ਕਾਹਦੀ ਕਾਹਦੀ ਆ ਸਾਗਵਾਨ?
ਇਹ ਸਾਗਵਾਨ ਹੈ ਬਾਈ। ਇਹ ਸਾਗਵਾਨ ਹੁਣ ਜੇ ਆਪਾਂ ਘਰੋਂ ਬਣਾਈਏ ਤਾਂ 20-25 ਹਜ਼ਾਰ ਦਾ ਬਣਦਾ ਹੈ ਤੇ ਸਾਡੇ ਕੋਲ 15,000 10-15 ਹਜ਼ਾਰ ਚ ਵਧੀਆ ਸਾਗਵਾਨ ਲੱਕੜ ਚ ਤਿਆਰ ਹੈ।
ਜੀ,
ਜੇ ਤੁਸੀਂ ਉਹ ਵੀ ਪੈਸੇ ਘੱਟ ਖਰਚਣਾ ਚਾਹੁੰਦੇ ਹੋ, ਮੰਨ ਲਓ ਵੀ ਚਾਹੁੰਦੇ ਆ ਵੀ ਸਾਡਾ ਯਾਰ ਸਾਗਵਾਨ ਦਾ ਸੁਪਨਾ ਵੀ ਪੂਰਾ ਹੋ ਜੇ ਤੇ ਚੀਜ਼ ਵੀ, ਤੇ ਮਾਡਰਨ ਦਰਵਾਜ਼ੇ ਆ ਬਈ ਇਹ।
ਇਹ ਸਿਰਫ 7-8 ਹਜ਼ਾਰ ਚ ਦਰਵਾਜ਼ਾ ਬਣਦਾ। ਦੇਖੋ, 3D type ਦਰਵਾਜ਼ੇ ਹੈਗੇ ਆ ਇਹ, ਇਹਨਾਂ ਵਿੱਚ ਬਹੁਤ ਡਿਜ਼ਾਈਨ ਆ ਜਾਂਦੇ ਆ ਆਪਣੇ ਪਾ। ਤੇ ਉਸ ਤੋਂ ਬਾਅਦ ਇੱਕ ਨਵਾਂ ਆਇਆ, ਦੇਖੋ, 3D ਦਰਵਾਜ਼ਾ ਇਹ ਵਾਲਾ ਸਾਗਵਾਨ ਦਾ। ਜਿਹੜੇ ਬੰਦੇ ਕਹਿੰਦੇ ਸੀਗੇ ਸਾਨੂੰ ਨਵੀਆਂ, NRI customer ਬਹੁਤ ਇਹਨੂੰ ਲਗਵਾਉਂਦਾ। ਇਹ ਸਾਗਵਾਨ ਦਾ ਦਰਵਾਜ਼ਾ, ਇਹ ਫੁੱਲ ਲੱਕੜ 'ਚ ਹੈਗਾ ਤੇ ਉੱਪਰ 3D ਹੋਇਆ ਵਾ ਸਾਰਾ ਕੰਮ ਆ ਦੇਖੋ। ਕਿਸੇ ਪ੍ਰਕਾਰ ਦੀ ਕੋਈ ਓਹਲਾ ਨਹੀਂ। ਆਪਾਂ ਕਹਿ ਕਹਿੰਦੇ ਆ ਵੀ ਜਿੱਥੇ ਮਰਜ਼ੀ ਆਪਣਾ ਪਤਾ ਕਰੋ, ਕੁਛ ਮਰਜ਼ੀ ਕਰੋ।
ਇਹ ਮਸ਼ੀਨੀ ਮਸ਼ੀਨੀ ਹੋਇਆ ਹੋਇਆ।
ਹਾਂ, 3D, 3D ਬਿਲਕੁਲ।
ਮਸ਼ੀਨੀ ਹੋਇਆ, 3D ਮਸ਼ੀਨੀ ਬਣਿਆ ਵਾ,
ਇਹ ਲੱਕੜ ਪੂਰੀ ਸਾਗਵਾਨ ਦੀ ਲਾ ਕੇ ਉਸ ਤੋਂ ਉੱਪਰ ਉੱਪਰ CNC ਹੋਈ ਆ।
ਵਿੱਚੋਂ ਨਿਕਲੀ ਹੋਈ ਆ। ਡਿਜ਼ਾਈਨ ਆ ਜਿਹੜਾ ਇਹ ਲੱਕੜ ਦੇ ਵਿੱਚੋਂ ਕੱਢਿਆ,
ਹਾਂ, ਲੱਕੜ 'ਚ ਹੈਗਾ ਡਿਜ਼ਾਈਨ, ਇਹ ਐ ਨਹੀਂ ਆ ਵੀ ਆਪਾਂ ਕੁਝ ਉੱਪਰ ਚਪਕੇਤਾ ਵਾ।
ਉੱਤੋਂ ਨਹੀਂ ਲਾਇਆ।
ਇਹ ਵਿੱਚ ਐਕਸ ਜਿਵੇਂ ਲੱਕੜ 'ਚ ਆਪਾਂ ਘਰੇ ਮਿਸਤਰੀ ਬਣਾਦੇ ਸੀ ਪਹਿਲਾਂ, ਉਵੇਂ ਦਾ ਹੈਗਾ ਇਹ ਡਿਜ਼ਾਈਨ।
ਹਾਂ, ਪਹਿਲਾਂ ਇਹ ਇੰਨੀ ਮੋਟੀ ਲੱਕੜ ਸੀ, ਇਹਦੇ ਵਿੱਚੋਂ ਡਿਜ਼ਾਈਨ ਕੱਢਤਾ।
ਤੇ ਉਸ ਬਿਲਕੁਲ ਬਿਲਕੁਲ, ਸਾਰੀ ਲੱਕੜ ਜੋੜ ਕੇ ਉਸ ਤੋਂ ਵਿੱਚ। ਉਸ ਤੋਂ ਬਾਅਦ ਆ ਜਾਂਦਾ ਸਾਡੇ ਪਾਸ ਜਿਵੇਂ ਆਪਣੇ ਭਰਾਵਾਂ ਵਾਸਤੇ ਘਰ 'ਚ ਫੈਂਸੀ ਦਰਵਾਜ਼ੇ ਆਉਂਦੇ, ਪੱਤੀਆਂ ਵਾਲੇ, ਟੀਕ ਪੱਤੀਆਂ ਵਾਲੇ ਲਾ ਲਓ।
ਹੂੰ
ਇਹ ਦੇਖੋ, ਇਹ ਸਾਰੇ ਦਰਵਾਜ਼ੇ ਵਾਜਬ ਰੇਟਾਂ ਤੇ ਆ।
ਹੂੰ
3000 ਤੇ ਮੇਰੇ ਪਾਸ ਵਧੀਆ ਦਰਵਾਜ਼ਾ ਸ਼ੁਰੂ ਹੋ ਜਾਂਦਾ।
ਹੂੰ
ਜੇ ਸਾਈਜ਼ ਦੇ ਹਿਸਾਬ ਨਾਲ ਜਿਵੇਂ 7 ਫੁੱਟ ਦਾ ਦਰਵਾਜ਼ਾ 3000 ਤੇ ਸ਼ੁਰੂ ਹੋ ਜਾਂਦਾ। ਇਹ ਦੇਖੋ, ਇਹ 3500 ਰੁਪਏ ਤੇ ਤੁਹਾਨੂੰ ਵਧੀਆ ਘਰ ਦਾ ਦਰਵਾਜ਼ਾ ਤੁਹਾਨੂੰ ਲੱਗ ਜਾਣਾ ਹੈਗਾ ਫੁੱਲ ਗਾਰੰਟੀ ਦੇ ਵਿੱਚ।
ਹੂੰ ਹੂੰ
ਤੇ ਆਪਣਾ ਜਿੰਨਾ ਵੀ ਜੇ ਕੋਈ ਕੋਠੀਆਂ ਦਾ ਕੰਮ ਕਰਾਵੇ, ਆਪਾਂ ਉਹਨੂੰ ਪੂਰਾ ਮਾਣ ਤਾਣ ਕਰਦੇ ਆ। ਜੇ ਕਿਸੇ ਬੰਦੇ ਨੇ ਪਹੁੰਚ ਪਾਂਚ ਦਾ ਵੀ ਆਪਾਂ ਉਸ ਹਿਸਾਬ ਨਾਲ ਉਹਨੂੰ ਮਾਣ ਤਾਣ ਪੂਰਾ ਦਿੰਦੇ ਆ। ਇਹ ਦੇਖੋ, ਬਿਲਕੁਲ ਦੇਖੋ,
ਆਹ ਜਾਲੀ ਵਾਲਾ ਇਹਦੇ ਆਹ ਕੀ ਹੈ? ਸਾਗਵਾਨ, ਸਾਗਵਾਨ ਦੀ ਜਾਲੀ ਹੈ।
ਇਹ ਸਾਗਵਾਨ ਹੈ। ਹੁਣ ਜਿੱਦੇ ਬੰਦਾ ਆਪਣੇ ਘਰੇ ਬਣਾਉਂਦਾ ਹੈ ਸਾਗਵਾਨ ਦੀ ਜਾਲੀ, ਜਿੰਨੀ ਲੱਕੜ ਆਪਾਂ ਮੂਹਰੇ ਲਾਈ ਆ ਨਾ, ਇੰਨੀ ਲੱਕੜ ਇਹਦੇ ਬੈਕ ਸਾਈਡ ਤੇ ਵੀ ਲਾਉਂਦੇ ਆ ਆਪਾਂ। ਜਾਲੀ ਵਾਲੇ 'ਚ ਆਪਾਂ ਐ ਨਹੀਂ ਕੋਈ ਕਸਰ ਨਹੀਂ ਛੱਡਦੇ ਆ ਵੀ ਕੱਲ੍ਹ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਜਾਵੇ, ਕੁਝ ਵੀ ਆਵੇ। ਦੇਖੋ, ਜਿੰਨੀ ਅੱਗੇ ਲੱਕੜ ਸੀਗੀ ਉਨੀ ਬੈਕ ਸੀਗੀ। ਪੈਸੇ ਦਾ ਮੁੱਲ ਹੈਗਾ ਵੀ ਕੋਈ ਮਰਜ਼ੀ ਆਪਣੀ ਤਸੱਲੀ ਕਰਕੇ। ਸਭ ਤੋਂ ਬੜੀ ਗੱਲ ਆ, ਜਦੋਂ ਆਪਾਂ ਕੰਮ ਫੜਦੇ ਆ, ਪਹਿਲਾਂ ਉਹਨੂੰ ਤਸੱਲੀ ਕਰਾਉਂਦੇ ਆ, ਬਾਈ ਵੀ ਤੂੰ ਪਹਿਲਾਂ ਆਪਣੀ ਤਸੱਲੀ ਕਰੋ, ਜਿੱਥੇ ਮਰਜ਼ੀ ਆਪਣਾ ਦੇਖੋ। ਉਸ ਤੋਂ ਬਾਅਦ ਤੇ ਜਿੱਦਾਂ ਆਪਾਂ ਦਰਵਾਜ਼ੇ ਜਦੋਂ ਬਣ ਜਾਂਦੇ ਆ, ਉਦੋਂ ਆਪਾਂ ਉਹਨਾਂ ਨੂੰ ਦੁਕਾਨ ਪਰ ਬੁਲਾਉਂਦੇ ਆ ਵੀ ਬਾਈ ਆਪਣਾ ਡਿਜ਼ਾਈਨ ਚੈੱਕ ਕਰੋ, ਕੋਈ ਦਿੱਕਤ ਪਰੇਸ਼ਾਨੀ ਲੈਂਦੀ ਹੈ ਤਾਂ ਮੇਨ ਉਸੇ ਟਾਈਮ ਸਾਨੂੰ ਦੱਸ ਸਕਦਾ।
ਹੂੰ ਹੂੰ
ਆਪਣਾ ਪਹਿਲਾਂ ਮਾਲ ਚੈੱਕ ਕਰੋ, ਉਸ ਤੋਂ ਬਾਅਦ ਪੇਮੈਂਟ ਸ਼ਾਪ ਤੇ ਕਲੀਅਰ ਕਰੋ, ਫਿਰ ਆਪਣਾ ਸਮਾਨ ਚੱਕੋ।
ਜੀ
ਪਹਿਲਾਂ ਆਪਣੀ ਟੈਨਸ਼ਨ ਫ੍ਰੀ ਹੋ ਕੇ ਆਪਣਾ ਸਮਾਨ ਦੀ ਤਸੱਲੀ ਕਰੋ।
ਜੀ
ਤੇ ਆ ਜਾਲੀ ਵਾਲੇ ਦਰਵਾਜ਼ੇ 10-10 ਹਜ਼ਾਰ ਦੇ ਜਿਹੜੇ ਦਰਵਾਜ਼ੇ ਮਾਰਕੀਟ 'ਚ ਲੱਗਦੇ ਸੀਗੇ ਸਟੀਲਾਂ ਵਾਲੇ, ਇਹ 5-4 ਹਜ਼ਾਰ ਦੇ ਵਿੱਚ ਆਪਣੇ ਪਾਸ ਸਟਾਰਟਿੰਗ ਹੈਗਾ ਵਧੀਆ। ਇਹ ਦੇਖੋ, ਜਿਹੜੇ ਆਪਾਂ ਤੁਹਾਨੂੰ ਮੈਂ ਦੱਸਿਆ ਸੀਗਾ ਇਵੇਂ ਦੇ ਦਰਵਾਜ਼ੇ 3000, 2800, 3000, 3500 ਤੱਕ ਇੱਕ ਰੂਮ 'ਚ ਵਧੀਆ ਹੋ ਜਾਂਦੇ ਆ। 7 ਫੁੱਟ ਦਾ ਦਰਵਾਜ਼ਾ ਗਾਰੰਟੀ ਦੇ ਵਿੱਚ। ਕੱਲ੍ਹ ਨੂੰ ਮਾਈਕਾ ਫੁੱਲ ਗਿਆ, ਖਰਾਬ ਹੋ ਗਿਆ, ਵਾਪਸੀ ਹੈ। ਐ ਨਹੀਂ ਆ ਵੀ ਜੇ ਆਪਾਂ ਸਸਤਾ ਦਿੰਦੇ ਆ ਤਾਂ ਜਿਹੜਾ ਮਰਜ਼ੀ ਚੱਕ ਕੇ ਚੇਪ ਦਈਏ।
ਠੀਕ ਹੈ, ਠੀਕ ਆ। ਵੀ ਮਤਲਬ ਜੇ
ਮਾਰਕੀਟ 'ਚ ਜੇ ਤੁਸੀਂ ਸਸਤਾ ਲੈਣਾ ਹੈ ਨਾ, ਸਸਤੇ ਦਾ ਮਤਲਬ ਇਹ ਆ ਵੀ ਤੁਸੀਂ ਕੁਆਲਿਟੀ ਲੈਣੀ ਹੈ, ਠੀਕ ਹੈ ਕਿ ਨਹੀਂ?
ਹੋਰ ਪੁੱਛੋ ਜੀ।
ਆਹਾ ਕਾਹਦੇ ਆ?
ਇਹ ਟੀਕ ਪਲਾਈ ਹੈਗੀ ਆ ਸਾਗਵਾਨ।
ਜੀ।
ਤੁਸੀਂ ਕਿਤੇ ਮਰਜ਼ੀ ਲੰਘ ਜਾਓ, ਪੂਰੇ ਪੰਜਾਬ ਛੱਡੋ, ਹਿੰਦੁਸਤਾਨ 'ਚ ਘੁੰਮ ਲਓ, ਜੋ ਇਹਦਾ ਰੇਟ ਹੈ ਨਾ ਟੀਕ ਪਲਾਈ ਦਾ, 270 ਰੁਪਏ ਤੋਂ ਸਟਾਰਟ ਹੈਗੀ ਆ 400 ਰੁਪਏ ਤੱਕ।
ਜੀ।
ਸਿਰਫ 270 ਰੁਪਏ। ਕਿਤੇ ਵੀ ਤੁਸੀਂ ਟੀਕ ਪਲਾਈ ਦਾ ਸਾਗਵਾਨ ਦਾ ਦਰਵਾਜ਼ਾ ਤੁਸੀਂ ਕਿਤੇ ਵੀ ਪਤਾ ਕਰ ਲਿਓ, ਕੋਈ ਮਾਰਕੀਟ 'ਚ ਦੇ ਨਹੀਂ ਸਕਦਾ। ਸਾਡਾ ਹੋਲਸੇਲ ਦਾ ਹੀ ਕੰਮ ਹੈ ਇਹਦਾ, ਟੀਕ ਪਲਾਈ ਦਾ ਲਾ ਲਓ ਤੇ ਤੁਸੀਂ ਉਹਦੇ ਬਾਅਦ ਮਾਈਕੇ ਦਾ ਲਾ ਲਓ।
ਹਾਂ, ਮਾਈਕੇ ਵਾਲਾ।
ਹਾਂਜੀ, ਤੇ ਉਸ ਤੋਂ ਬਾਅਦ ਆ ਜਾਓ ਆਪਣਾ 3D design ਦੇਖੋ। ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਅੱਜ ਦਿਖਾਉਣ ਲੈ ਕੇ ਗਿਆ ਮਾਰਕੀਟ 'ਚ ਬਹੁਤ ਵਿਲੱਖਣੀਆਂ ਹੈ।
ਹੂੰ।
ਜਿਹੜੇ ਇਹ ਦਰਵਾਜ਼ੇ ਆ, ਇਹ ਆਪਾਂ ਫੋਰਨ 'ਚ ਦੇਖਦੇ ਸੀਗੇ, ਵਿਦੇਸ਼ਾਂ ਵਿੱਚ, ਉਹ ਸਾਡੇ ਹੁਣ ਇੰਡੀਆ ਦੇ ਵਿੱਚ ਵੀ ਪੂਰੇ ਜ਼ਬਰਦਸਤ ਤਰੀਕੇ ਨਾਲ ਦਰਵਾਜ਼ੇ।
ਆਹ ਦੇਖ ਓਏ ਪ੍ਰੀਤ ਓਏ, ਆਹ ਦੇਖ।
ਜਿਵੇਂ ਹਵੇਲੀਆਂ ਨੂੰ ਲਾਣਾ ਹੈ ਕਿਸੇ ਨੇ ਵੀ, ਜਿੱਡਾ ਮਜ਼ਬੂਤ ਹੈ ਇਹਨਾਂ ਦਰਵਾਜ਼ਿਆਂ ਪਰ ਤੇ ਆਪਣੀ ਸਕੋਰਪੀਓ ਆਪਾਂ ਲੰਘਾ ਕੇ ਦਿਖਾਈ ਤੀ, ਇਹ ਦਰਵਾਜ਼ੇ ਆ ਉਹ।
ਅੱਛਾ,
ਪੂਰੀ ਦੀ ਪੂਰੀ ਗੱਡੀ ਆਪਾਂ ਲੰਘਾਈ ਸੀਗੀ ਉੱਪਰੋਂ।
ਇਹਦੇ ਉੱਤੇ ਵਿੰਗਾ ਨਹੀਂ ਹੋਇਆ।
ਮੈਂ ਕਿਹਾ ਜੀ ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦੂੰਗਾ, ਉਹ ਵੀ ਸ਼ੋਰਟ ਨਾਲ ਲਾ ਸਕਦੇ ਤੁਸੀਂ।
ਅੱਛਾ।
ਤੇ ਇਹੋ ਜਿਹੇ ਦਰਵਾਜ਼ੇ ਜਿਵੇਂ 3D ਆ, ਵਾਜਬ ਰੇਟਾਂ ਤੇ।
ਹੂੰ। ਯਾਰ ਘਰੇ ਫਿੱਟ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਬਿਲਕੁਲ,
ਵੀ ਜੇ ਮੰਨ ਲਓ ਫਿੱਟ ਵੀ ਤੁਹਾਡਾ ਹੀ ਮਿਸਤਰੀ ਹੋਵੇ।
ਸਾਡਾ ਹੀ ਕਰਦਾ ਹੈ। ਆਪਾਂ ਉਹਦੀ ਚਾਰਜਸ ਅਲੱਗ ਤੇ ਹੁੰਦੇ ਆ, ਆਪਾਂ ਜੋ ਦਿੰਦੇ ਆ ਬਿਲਕੁਲ ਵਾਜਬ ਰੇਟ ਦਿੰਦੇ ਆ। ਜਿਵੇਂ ਇੱਥੇ ਤੇ ਜੋ ਉਹਦੇ ਚਾਰਜਸ ਹੁੰਦੇ ਆ, ਉਹ ਅਗਲੇ ਨੂੰ ਦੱਸ ਦਿੰਦੇ ਆ ਭਾਈ ਵੀ ਇੰਨੇ ਚਾਰਜ ਲੱਗਣੇ ਆ, ਤੇ ਉਹ ਤੁਹਾਨੂੰ ਪੇ ਕਰਕੇ ਤੁਸੀਂ ਘਰੇ ਵੀ ਫਿੱਟ ਕਰਾ ਸਕਦੇ ਹੋ ਸਾਡੇ ਮਿਸਤਰੀ ਗਰੰਟੀ ਦੇ ਵਿੱਚ। ਮਤਲਬ ਕਿ ਕੱਲ੍ਹ ਨੂੰ ਐ ਨਹੀਂ ਹੈ ਵੀ ਤੁਹਾਡਾ ਦਰਵਾਜ਼ਾ ਕੋਈ ਗਲਤ ਹੋ ਗਿਆ ਜਾਂ ਖਰਾਬ ਹੋ ਗਿਆ ਸਾਈਜ਼ ਵਿੱਚੋਂ, ਬਿਲਕੁਲ ਆਪਾਂ ਤਸੱਲੀ ਕਰਾ ਕੇ ਦਿੰਨੇ ਆ ਭਾਈ ਪਹਿਲਾਂ ਸਾਡਾ ਮਿਸਤਰੀ ਜਾਣਾ, ਉਹਦਾ ਸਾਈਜ਼ ਲੈ ਕੇ ਆਊਗਾ ਤੇ ਫਿਰ ਤੁਹਾਨੂੰ ਸਾਰਾ ਪ੍ਰੋਸੈਸ ਆਪਾਂ ਉਸ ਤੋਂ ਬਾਅਦ ਦੱਸਾਂਗੇ।
ਹੂੰ। ਤੇ ਆ ਬੈੱਡ ਆ, ਬੈੱਡ ਨੇ ਕਾ ਪਾ ਗਏ ਆ ਬੈੱਡ।
ਇਹ ਟਾਹਲੀ ਦਾ ਬੈੱਡ ਆ ਬਾਈ ਇਹ।
ਨਹੀਂ, ਇਹ ਬੈੱਡ ਬਣਾਉਣ ਲੱਗੇ ਤੁਸੀਂ
ਹਾਂ ਬਾਈ, ਇਹ ਆਪਾਂ ਸਾਰੇ ਬੈੱਡ ਬੁੱਡ ਆਪਣੇ ਵਧੀਆ ਟੌਪ ਕੁਆਲਿਟੀ ਦਾ ਸਾਰਾ ਸਮਾਨ ਹੈਗਾ। ਇਹ ਟਾਹਲੀ ਦਾ ਬੈੱਡ ਸੀਗਾ।
ਜੀ?
ਤੇ
ਇੱਧਰ ਆ ਜਿਹੜਾ ਫਰਨੀਚਰ ਪਿਆ, ਇਹ ਵੀ ਨਾਲ ਸ਼ੁਰੂ ਕਰ ਦੇਣਾ
ਇਹ ਆਪਾਂ ਲਗਜ਼ਰੀ ਆ, ਔਨ ਆਰਡਰ ਤਿਆਰ ਕਰਦੇ ਆ ਬਾਈ ਇਹ ਫਰਨੀਚਰ ਜਿੰਨਾ ਵੀ ਹੈਗਾ ਨਾ। ਇਹ ਦੇਖੋ ਸਾਰਾ ਸ਼ੀਸ਼ਮ, ਇਹ ਸੋਫੇ ਆ ਲਗਜ਼ਰੀ, ਲਾਈਫ ਟਾਈਮ ਦੀ ਗਾਰੰਟੀ ਹੈ ਗੱਦੀਆਂ ਦੀ।
ਜੀ। ਅੱਛਾ।
ਤੇ ਇਹਨਾਂ ਦੇ ਵਿੱਚੋਂ ਬੈੱਡ ਹੈਗੇ ਸਾਰੇ ਆਪਣੇ, ਇਹ ਬੈੱਡ ਹੈਗੇ ਆ ਸਾਗਵਾਨ ਦਾ। ਇਹ ਦੇਖੋ, ਉਹ ਵੀ ਦੇਖੋ ਸਾਗਵਾਨ ਦਾ, ਜੋ ਮਾਰਕੀਟ 'ਚ 40 40 50 50 ਹਜ਼ਾਰ ਦੇ ਬੈੱਡ ਸੀਗੇ, ਆਪਣੇ ਆਪਾਂ 20 25 ਹਜ਼ਾਰ ਤੋਂ ਸਟਾਰਟ ਹੈਗੇ ਆ।
ਹੂੰ,
ਜਿਹੜੇ ਬੇਸਿਕ ਬੈੱਡ ਹੈਗੇ ਆ ਉਹ 10 15 ਹਜ਼ਾਰ ਤੋਂ ਸਟਾਰਟ ਹੈ। ਇਹ ਸਾਰਾ ਡਬਲ ਕਢਾਈ ਆ ਬੈੱਡਾਂ ਨੂੰ, ਇੱਥੇ ਵੀ ਤੇ ਉੱਥੇ। ਜਿਵੇਂ ਅੱਜ ਕੱਲ੍ਹ ਮਾਡਰਨ ਸੋਫੇ ਲੈਣੇ ਆ ਔਨ ਆਰਡਰ, ਅਗਲਾ ਆਪਣਾ ਦੱਸ ਸਕਦਾ ਜਿੱਦਾਂ ਦਾ ਮਰਜ਼ੀ ਸੋਫਾ ਕੁਝ ਵੀ ਬਣਾਉਣਾ ਹੈ, ਆਪਣੀ ਤਸੱਲੀ ਨਾਲ ਸਾਰਾ ਕੁਝ ਕਰਾ ਸਕਦਾ। ਉਸ ਦਾ ਕੱਪ ਬੋਰਡ, ਕਿਚਨਾਂ, ਜੋ ਵੀ ਕਰਾਉਣਾ ਕੋਠੀ ਦਾ ਕੰਮ ਸਾਰਾ ਬਾਜ।
ਠੀਕ ਆ। ਆ ਟਾਲੀ ਟੂਲੀ ਦਾ ਜਿਵੇਂ ਇਹੋ ਜਿਹਾ ਕੁਝ ਬਣਾਉਣਾ।
ਇਹ ਤੇ ਜਦੋਂ ਆਪਾਂ ਪੂਰਾ ਵਧੀਆ ਕਰਦੇ ਆ, ਇਵੇਂ ਦੀਆਂ ਚੀਜ਼ਾਂ ਆਪਾਂ ਯੂਨੀਕ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ।
ਆਹ ਦੇਖ ਪ੍ਰੀਤ, ਆਹ ਪਏ ਆ, ਆਹ ਕਿੰਨੇ ਕੁ ਦੇ ਦੇ ਦੇਗਾ?
ਮਾਰਕੀਟ 'ਚ ਕੋਈ ਦਾ 1.5 ਲੱਖ ਮੰਗਦਾ, ਕੋਈ 2 ਲੱਖ ਮੰਗਦਾ, ਆਪਾਂ ਤੁਹਾਨੂੰ ਸਾਰਾ 70 75 ਹਜ਼ਾਰ 'ਚ ਐਡਾ ਸੈੱਟ ਦੇਵਾਂਗੇ ਜਿਹੜਾ ਕੋਠੀ ਦਾ ਕੰਮ ਕਰਾਊਗਾ।
ਆਹਾ
ਇਹ ਸੈੱਟ ਕਿਤੇ ਵੀ ਮਾਰਕੀਟ 'ਚ ਪੁੱਛ ਕੇ ਆ ਜਿਓ, ਫਿਰ ਸਾਡੇ ਕੋਲ ਆਇਓ। 7 ਸੀਟਰ ਹੈ, ਵਿਦ ਟੇਬਲ ਹੈ, ਸਾਰਾ ਸਿਸਟਮ ਓਕੇ ਕਰਕੇ।
ਮਤਲਬ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਇੱਕੋ ਛੱਤ ਹੇਠ ਤੁਹਾਡੀ ਪੂਰੀ ਕੋਠੀ ਆਪਾਂ ਕੰਪਲੀਟ ਕਰਕੇ ਦੇਵਾਂਗੇ।
ਹਾਂ ਵੀ ਉਹਦੇ ਵਿੱਚ ਬੈੱਡ ਵੀ ਆ ਗਏ, ਸੋਫੇ ਵੀ ਆ ਗਏ ਤੇ ਦਰਵਾਜ਼ੇ ਵੀ ਆ ਗਏ।
ਹੁਣ ਜਿੱਦਾਂ ਕਿਸੇ ਬੰਦੇ ਨੇ, ਆਪਾਂ ਜਿਹਦੇ ਵੀ ਆਲਮੋਸਟ ਕੰਮ ਕਰਦੇ ਨਾ, ਇਦਾਂ ਦੀਆਂ ਤਾਕੀਆਂ ਦੇਖੋ, ਇਹ ਸਾਗਵਾਨ ਦੀਆਂ ਤਾਕੀਆਂ ਬਾਈ,
ਦਰਵਾਜ਼ੇ ਵੀ ਗਏ। ਹੂੰ ਹੂੰ
ਆਪਾਂ ਆਪਣੇ ਪੱਲਿਓਂ ਡਿਜ਼ਾਈਨ ਪਵਾਉਂਦੇ ਆ। ਆਪਾਂ ਅਗਲੇ ਨੂੰ ਕਹਿੰਦੇ ਵੀ ਤੁਸੀਂ ਸਾਡੇ ਹਿਸਾਬ ਪਰ ਛੱਡੋ ਕੰਮ, ਤੁਹਾਨੂੰ ਮੈਂ ਆਪਣੇ ਹਿਸਾਬ ਨਾਲ ਕੰਮ ਕਰਕੇ ਦੇਵਾਂਗਾ ਇੱਕ ਨੰਬਰ।
ਹੂੰ
ਕੋਈ ਦਿੱਕਤ ਪਰੇਸ਼ਾਨੀ ਆਈ ਉਹ ਮੈਂ ਜ਼ਿੰਮੇਵਾਰ ਹੈਗਾ ਉਹਦਾ।
ਹੂੰ
NRI ਵੀਰਾਂ ਦੀ ਬੜਾ ਡਿਮਾਂਡ ਹੁੰਦੀ ਹੈ ਵੀ ਬਾਈ ਆਪਾਂ ਬਾਹਰ ਰਹਿੰਦੇ ਆ ਤੇ ਸਾਡਾ ਇੱਥੇ ਮਤਲਬ ਕੰਮ ਦੇਖਣ ਵਾਲਾ ਬਹੁਤ ਘੱਟ ਹੁੰਦੇ ਆ, ਇੱਕ ਯਕੀਨ ਪਰਪਸ ਤੇ ਆਪਾਂ ਉਹਨਾਂ ਨੂੰ ਵਾਅਦਾ ਕਰਦੇ ਆ ਵੀ ਬਾਈ ਜੋ ਤੁਹਾਡਾ ਕਮਿਟਮੈਂਟ ਕੀਤੀ ਹੈ 110% ਆਪਾਂ ਤੁਹਾਡੀ ਕਮਿਟਮੈਂਟ ਉੱਤੇ ਖੜੇ ਹੋਵਾਂਗੇ।
ਹੂੰ ਹੂੰ
ਕੋਈ ਦਿੱਕਤ ਪਰੇਸ਼ਾਨੀ ਹੋਏ ਤਾਂ ਮੈਨੂੰ ਪੁੱਛ ਲਿਓ ਜਾਂ ਬਾਈ ਨਾਲ ਗੱਲ ਕਰ ਲਿਓ ਜਦ ਮਰਜ਼ੀ, ਆਪਾਂ ਇਹਦੀ ਗਰੰਟੀ ਦਿੰਦੇ ਆ ਹਰੇਕ ਚੀਜ਼ ਦੀ।
ਹੂੰ ਜੀ। ਨਹੀਂ ਨਹੀਂ, ਬਹੁਤ ਚਿਰ ਦੇ ਸਭ ਤੋਂ ਪਹਿਲਾਂ ਰੈਵੋਲੂਸ਼ਨ ਲੈ ਕੇ ਆਉਣ ਵਾਲੇ, ਇੰਟਰਨੈਟ ਤੇ ਵੀਡੀਓ ਪਾਉਣ ਵਾਲੇ ਤੁਸੀਂ ਬੰਦੇ ਆ ਪਹਿਲਾਂ ਦੇ ਵਿੱਚ ਦਰਵਾਜ਼ਿਆਂ ਦੇ, ਹਨਾ?
ਬਿਲਕੁਲ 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 ਬਾਈ। ਬਾਈ ਦਾ ਕੀ ਚੱਕਰ ਹੈ, ਕਬਾੜ ਵੇਚਣਾ ਕੋਈ ਬਹੁਤ ਵੱਡੀ ਗੱਲ ਨਹੀਂ। ਬਾਈ ਨੇ ਮੇਰੇ ਨਾਲ ਪਹਿਲੀ ਇੱਕ ਗੱਲ ਖੋਲੀ ਸੀਗੀ ਵੀ ਕੰਗ ਵੀ ਚੀਜ਼ ਵੇਚਣੀ ਹੈ ਵਧੀਆ ਵੇਚਣੀ ਹੈ, ਐਵੇਂ ਸਸਤੇ ਚੱਕਰਾਂ 'ਚ ਜਿਵੇਂ ਮਾਰਕੀਟ 'ਚ ਕਬਾੜ ਵੇਚ ਰਹੇ ਆ। ਮੈਂ ਕਿਹਾ ਬਿਲਕੁਲ ਵੀ ਨਹੀਂ, ਸਾਡੀ ਚੀਜ਼ ਹੈਗੀ ਹੈ, ਕੋਈ ਦਿੱਕਤ ਆਉਂਦੀ ਹੈ ਇੱਥੇ ਸਿੱਟ ਜੇ ਇੱਕ ਦੀ ਬਜਾਏ ਦੋ ਦਰਵਾਜ਼ੇ ਲੈ ਕੇ ਜਾਵੇ ਬੰਦਾ, ਠੀਕ ਨਹੀਂ ਹੈ ਜੀ?
ਹੂੰ ਹੂੰ
ਕੁਝ ਹੋਰ ਕਿਸੇ ਬੰਦੇ ਦੀ ਕੋਈ ਤੁਹਾਨੂੰ ਲੱਗਦਾ ਹੈ ਪ੍ਰੋਬਲਮ?
ਨਹੀਂ ਨਹੀਂ, ਸ਼ਿਕਾਇਤ ਕੋਈ ਨਹੀਂ ਆਈ ਕੰਗ, ਸ਼ਿਕਾਇਤ ਨਾ, ਜੇ ਸ਼ਿਕਾਇਤ ਆਈ ਹੁੰਦੀ ਤੇਰੇ ਕੋਲੇ ਆਉਂਦਾ ਨਹੀਂ ਸੀ, ਕਿਉਂਕਿ ਜਿਹਦੇ ਬੰਦੇ ਦੀ ਸ਼ਿਕਾਇਤ ਆ ਜੇ ਮੈਂ ਨਿਬੇੜ ਦਿਆਂ, ਉਹਦੀ ਸ਼ਿਕਾਇਤ ਕਰਾ ਦਿਆਂ, ਤਾਂ ਫਿਰ ਮੈਂ ਉਸ ਤੋਂ ਬਾਅਦ ਉਹਨੂੰ ਕਹਿ ਦਿੰਦਾ ਹੁੰਦਾ ਬਾਈ ਆਪਣੀ ਬਹੁਤ ਹੋ ਗਈ ਤੇ ਆਪਾਂ ਇਦੂੰ ਗਾਂਹ ਨਹੀਂ ਚੱਲਾਂਗੇ।
ਬਿਲਕੁਲ ਠੀਕ ਹੈ, ਠੀਕ ਹੈ ਜੀ,
ਤਾਂ ਉਹ ਦੁਕਾਨਦਾਰ ਨਾਲ ਤਾਂ ਮੈਂ ਸਿੱਧਾ, ਮੇਰਾ ਸਿੱਧਾ ਹੀ ਹਿਸਾਬ ਹੁੰਦਾ ਵੀ ਬਾਈ ਯਾਰ ਬਈ ਇਦੋਂ ਬਾਅਦ ਯਾਰ ਤੇ ਤੇਰੇ ਮਨ 'ਚ ਲਾਲਚ ਆਉਂਦਾ ਭਰਾ ਮੇਰਿਆ, ਤੂੰ ਲਾਲਚ ਨਾਲ ਸਾਡੀ ਵੀ ਦੁਕਾਨਦਾਰੀ ਰੋਕੇਗਾ, ਹਨਾ?
ਠੀਕ ਹੈ, ਬਿਲਕੁਲ ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ,
ਸਾਡੇ ਤੇ ਵੀ ਲੋਕ ਵਿਸ਼ਵਾਸ ਕਰਦੇ, ਤਾਂ ਉਹ ਅਗਲੇ ਨੂੰ ਜਵਾਬ ਦੇ ਦੇਈਦਾ। ਜੇ ਤੈਨੂੰ ਮਤਲਬ ਤੂੰ ਫੋਨ ਕਰਤਾ ਸੀ ਤੇ ਤੂੰ, ਮੈਂ ਕਿਹਾ ਕੰਗ ਬੋਲਦਾ, ਮੈਂ ਕਿਹਾ ਤਰੀਕ ਲਿਖਾ, ਹਨਾ?
ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹ ਚਲੋ ਮਾਲਕ ਦੀ ਕਿਰਪਾ ਤੇਰੇ ਤੇ, ਦਾਤੇ ਦੀ ਦਇਆ ਐਵੇਂ ਬਣੀ ਰਵੇ। ਤੇ ਕੰਗ ਸਾਹਿਬ ਇਹ ਕਿੱਥੇ ਆ ਖਰੜ ਦੇ ਵਿੱਚ, ਕਿੱਥੇ ਕੁ ਆਪਾਂ?
ਇਹ ਆਪਣਾ ਬਾਈ ਜਦੋਂ KFC ਹੈਗਾ ਖਰੜ ਵਾਲਾ ਆਪਣਾ KFC, ਉਹ ਦੇਖੋ ਸਾਹਮਣੇ, ਉਸਦੇ ਬਿਲਕੁਲ ਨਾਲ ਹੈਗਾ। ਠੀਕ ਹੈ ਜੀ, ਆਪੋਜ਼ਿਟ ਸਾਈਡ ਹੈ KFC VR ਮਾਲ ਦੇ ਨਾਲ।
ਆਪੋਜੀਟ ਸਾਈਡ ਆ KFC ਦੇ। ਬਾਈ ਕਹਿੰਦਾ ਹਾਂ।
ਜਦੋਂ ਆਪਾਂ ਘੁੰਮ ਕੇ ਆਉਣਾ ਹੈ, ਉੱਤੋਂ ਯੂ ਟਰਨ ਮਾਰਨਾ ਖਰੜ ਵੱਲ ਨੂੰ ਫੇਰ, ਤੇ ਸਿੱਧਾ ਹੀ ਆਪਣਾ ਕੰਗਡੋਰ, ਬਾਹਰ ਬੈਨਰ ਲੱਗਿਆ ਕਾਫੀ ਬੜਾ, ਨਾਲ ਗੋਦਾਮ ਵੀ ਆਪਣਾ ਹੈਗਾ, ਓਸਟਨ ਜਿਮ ਦੇ ਕੋਲ ਹੈਗਾ ਆਪਣਾ ਸਾਰਾ।
ਹੂੰ ਆ ਤੁਹਾਨੂੰ ਲਿਖਿਆ ਹੋਇਆ ਕੰਗ ਡੋਰ ਫਰਨੀਚਰ ਵਾਲਿਆਂ ਨੂੰ ਤੁਸੀਂ ਫੋਨ ਕਰਕੇ ਲੋਕੇਸ਼ਨ ਮੰਗਾ ਲਿਓ।
ਬਿਲਕੁਲ ਬਿਲਕੁਲ ਬਿਲਕੁਲ।
ਕੰਗ ਡੋਰ ਫਰਨੀਚਰ ਵਾਲਿਆਂ ਨੂੰ ਤੁਸੀਂ ਨਾ ਤੁਸੀਂ ਕਹੋਗੇ ਤਾਂ ਤੁਹਾਨੂੰ ਇਹ ਉਹਦੀ ਲੋਕੇਸ਼ਨ ਭੇਜ ਦੇਣਗੇ। ਜਦੋਂ ਲੋਕੇਸ਼ਨ ਭੇਜਤੀ ਤੁਸੀਂ ਸਿੱਧਾ ਇੱਥੇ ਪਹੁੰਚ ਜਾਣਾ। ਆਹ ਜਿਵੇਂ ਬਾਈ ਹੁਣੀ ਪਹੁੰਚ ਗਿਆ ਇੱਥੇ। ਅੱਛਾ, ਦਰਵਾਜ਼ਾ ਦੇਖਣਾ ਹੈ ਬਾਈ? ਠੀਕ ਆ, ਦੇਖੋ ਦਰਵਾਜ਼ੇ। ਜੇ ਕੋਈ ਵੀ ਸੱਜਣ ਨੂੰ ਚਾਹੀਦੇ ਹੋਏ ਤੇ ਉਹ ਪਾਠੀ ਸਿੰਘ ਵਾਲੀ ਗੱਲ ਦਿਮਾਗ 'ਚ ਰੱਖਿਓ, ਉਹਦੇ ਲਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ।
ਧੰਨਵਾਦ ਜੀ।